ਜੇ ਤੁਸੀਂ Ontario ਵਿੱਚ ਕੰਮ ਕਰ ਰਹੇ ਹੋ, ਤਾਂ ਤੁਸੀਂ ਕੰਮ ਦੀ ਥਾਂ ਉੱਤੇ ਸੱਟ ਲੱਗਣ ਅਤੇ ਬਿਮਾਰੀ ਦੇ ਵਾਸਤੇ WSIB ਰਾਹੀਂ ਬੀਮਾ ਕਵਰੇਜ ਲਈ ਪਾਤਰ ਹੋ ਸਕਦੇ ਹੋ। ਜੇ ਤੁਹਾਨੂੰ ਕੰਮ ਉੱਤੇ ਸੱਟ ਲੱਗ ਜਾਂਦੀ ਹੈ ਜਾਂ ਬਿਮਾਰ ਹੋ ਜਾਂਦੇ ਹੋ, ਤਾਂ ਤੁਹਾਨੂੰ ਤਨਖਾਹ ਨਾ ਮਿਲਣ, ਮੈਡੀਕਲ ਸੁਰੱਖਿਆ ਅਤੇ ਤੁਹਾਨੂੰ ਵਾਪਸ ਕੰਮ ਉੱਤੇ ਜਾਣ ਵਾਸਤੇ ਕਵਰ ਦੇਣ ਲਈ ਅਸੀਂ ਫਾਇਦੇ ਦਿੰਦੇ ਹਾਂ। ਤੁਸੀਂ ਫਾਇਦੇ ਲੈਣ ਲਈ ਆਪਣਾ ਦਾਅਵਾ wsib.ca/submit ਰਾਹੀਂ ਭੇਜ ਸਕਦੇ ਹੋ। ਜੇ ਤੁਸੀਂ ਅੰਗਰੇਜ਼ੀ ਨਹੀਂ ਬੋਲ ਸਕਦੇ ਹੋ, ਤਾਂ ਅਸੀਂ ਅਨੁਵਾਦ ਸੇਵਾਵਾਂ ਦਿੰਦੇ ਹਾਂ ਅਤੇ ਫਾਇਦਿਆਂ ਲਈ ਦਾਅਵਾ ਫਾਈਲ ਕਰਨ ਵਾਸਤੇ ਲੋੜੀਂਦੇ ਫਾਰਮ ਭਰਨ ਲਈ ਮਦਦ ਕਰ ਸਕਦੇ ਹਾਂ। ਸਾਨੂੰ ਸੋਮਵਾਰ ਤੋਂ ਸ਼ੁੱਕਰਵਾਰ ਤੱਕ 1800 387 0750 ਉੱਤੇ ਕਾਲ ਕਰੋ। ਦੁਭਾਸ਼ੀਏ ਬਾਰੇ ਪੁੱਛਣ ਲਈ ਰਿਕਾਰਡਿੰਗ ਖਤਮ ਹੋਣ ਦੀ ਉਡੀਕ ਕਰੋ ਅਤੇ 1 ਦਬਾਓ। ਜਦੋਂ ਕੋਈ ਜਵਾਬ ਦੇਵੇ ਤਾਂ ਵਿਅਕਤੀ ਨੂੰ ਅੰਗਰੇਜ਼ੀ ਵਿੱਚ ਕਹੋ, "ਪੰਜਾਬੀ ਪਲੀਜ਼।" ਵਿਅਕਤੀ ਤੁਹਾਨੂੰ ਦੁਭਾਸ਼ੀਏ ਨਾਲ ਜੋੜ ਦੇਵੇਗਾ ਜੋ ਕਿ ਤੁਹਾਡੀ ਮਦਦ ਕਰ ਸਕਦਾ ਹੈ।